ਮਾਨ ਸਾਹਿਬ ਨੂੰ ਇਸੇ ਗੱਲੋਂ ਹੀ ਸਲੂਟ ਮਾਰਦੇ ਹਾਂ ਕਿ ਮਾਨ ਸਾਹਿਬ ਕਹਿੰਦੇ ਸੀ ਅਸੀਂ ਗਰੀਬੀ ਘਰਾਂ 'ਚ ਉੱਠੇ ਆ, ਆਮ ਘਰਾਂ ਦੇ ਮੁੰਡੇ ਆ। ਵੇਖੋ, ਅੱਜ ਉਹਨਾਂ ਨੇ ਕਰ ਵਿਖਾਈ ਆ, ਸਾਡੇ ਆਮ ਬੰਦੇ ਸਾਡੇ ਵਿੱਚ ਆਏ, ਸਾਨੂੰ ਬਹੁਤ ਬਹੁਤ ਖੁਸ਼ੀ ਆ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਤੇ ਹਰਮੀਤ ਸਿੰਘ ਸੰਧੂ ਦਾ ਅਸੀਂ ਦਿਲੋਂ ਸਾਥ ਦੇਵਾਂਗੇ ਜੀ, ਪੂਰੀ ਵੱਡੀ ਲੀਡ ਨਾਲ ਜਿਤਾਵਾਂਗੇ।
ਪਿਛਲੇ 3 ਸਾਲਾਂ ਤੋਂ ਜਿਹੜੇ ਮਾਨ ਸਾਹਿਬ ਨੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੰਮ ਕੀਤੇ ਆ, ਉਹਦੇ ਤੋਂ ਹਰ ਵਰਗ ਖੁਸ਼ ਹੈ। ਮਾਨ ਸਾਹਿਬ ਪਹਿਲੇ ਦਿਨ ਤੋਂ ਹੀ ਪੰਜਾਬ ਦੇ ਹਿੱਤਾਂ ਦੇ ਲਈ ਕੰਮ ਕਰਦੇ ਆ ਰਹੇ ਆ। ਉਹ ਧਰਮ ਦੀ ਤੇ ਜਾਤਾਂ ਪਾਤਾਂ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਕੰਮ ਕਰ ਰਹੇ ਆ। ਇਸੇ ਗੱਲ ਨੂੰ ਸਾਡੇ ਪੰਜਾਬ ਦੇ ਲੋਕ ਜਿਹੜੇ ਪਸੰਦ ਕਰ ਰਹੇ ਆ।
ਹਰਮੀਤ ਸਿੰਘ ਸੰਧੂ ਨੇ ਜਿਹੜੇ ਬਹੁਤ ਵਧੀਆ ਇਨਸਾਨ।
ਵਧੀਆ ਜੀ ਵਧੀਆ, ਇਹ ਵਨ ਆ। ਬਾਕੀ ਵੇਖ ਲਓ, ਉਹ ਆਜ਼ਾਦ ਜਿੱਤੇ ਸੀ। ਜਿਹੜਾ ਬੰਦਾ ਆਜ਼ਾਦ ਜਿੱਤਦਾ ਵਾ, ਤੁਸੀਂ ਹਿਸਾਬ ਲਾਓ ਕਿ ਉਹ ਬੰਦਾ ਕੋਈ ਨਾ ਕੋਈ ਹੈਗਾ। ਆਹ ਗੱਲ ਆ, ਇਸ ਕਰਕੇ ਹੀ ਵਧਾਈ ਦੇ ਪਾਤਰ ਆ। ਜਿਹੜਾ ਸਾਨੂੰ ਸੀਐਮ ਸਾਹਿਬ ਨੇ ਕੈਂਡੀਡੇਟ ਦਿੱਤਾ ਨਾ, ਅਸੀਂ ਖੁਸ਼ ਆ।
ਆਮ ਆਦਮੀ ਪਾਰਟੀ ਜਿਹੜੀ ਆ, ਇਹ ਸੀਟ ਬਹੁਤ ਵੱਡੀ ਲੀਡ ਨਾਲ ਜਿੱਤੇਗੀ, ਕਿਉਂਕਿ ਸਰਦਾਰ ਹਰਮੀਤ ਸਿੰਘ ਸੰਧੂ ਦਾ ਚਿਹਰਾ ਇੱਕ ਬਹੁਤ ਮਜ਼ਬੂਤ ਚਿਹਰਾ ਆ। ਤਿੰਨ ਵਾਰ ਪਹਿਲਾਂ ਵੀ ਉਹ ਐਮਐਲਏ ਸਾਹਿਬ ਬਣ ਚੁੱਕੇ ਆ ਤੇ ਹੁਣ ਵੀ ਬਹੁਤ ਵੱਡੀ ਲੀਡ ਨਾਲ ਜਿੱਤਣਗੇ।
ਸਾਨੂੰ ਉਹਨਾਂ ਤੇ ਬੜੀਆਂ ਆਸਾਂ ਵਾ। ਅਸੀਂ ਉਹਨਾਂ ਦੇ ਨਾਲ ਜਿਹੜੇ ਆ ਦਿਨ ਰਾਤ ਇੱਕ ਕਰਕੇ ਮਿਹਨਤ ਕਰ ਰਹੇ ਆ ਤੇ ਤਗੜੇ ਹੋ ਕੇ ਕਰਕੇ ਉਹਨਾਂ ਨੂੰ ਤਗੜੀ ਲੀਡ ਨਾਲ ਜਿਤਾਵਾਂਗੇ।